ਉਹ ਗਹਿਲਾ ਫੜਦੇ ਆ ਜਿਹੜਾ ਸਾਰੀ ਦੁਨੀਆ ਦੀ ਨਿੰਦਿਆ ਮੇਰੇ ਕੋਲ ਕਰੇ। ਇਹੋ ਜਿਹਾ ਬੰਦਾ ਲੱਭ ਕੇ ਰੱਖਦੇ ਆ, ਸਾਰਾ ਦਿਨ ਚੁਗਲੀਆਂ ਕਰੇ ਸਾਰਿਆਂ ਦੀਆਂ। ਸਾਰੀ ਜ਼ਿੰਦਗੀ ਗੁਰੂ ਸਾਹਿਬ ਦੇ ਮਗਰ ਨਹੀਂ ਲੱਗੇ। ਰਾਤ ਵਾਲੇ ਦੀਵਾਨ 'ਚ ਮੈਂ ਗੱਲ ਕੀਤੀ ਸੀ, ਪਰ ਕਾ ਬੁਰਾ ਨਾ ਰੱਖ ਹੋ ਚੀਤ, ਬੁਰਾ ਨਾ ਦਿਲ ਵਿੱਚ ਰੱਖ, ਚਿੱਤ 'ਚ ਨਾ ਰੱਖ। ਜੇ ਦੁੱਖਾਂ ਤੋਂ ਬਚਣਾ ਜ਼ਿੰਦਗੀ 'ਚ ਦੁੱਖ ਨਹੀਂ ਆਏਗਾ, ਕਿਸੇ ਦਾ ਮਾੜਾ ਨਾ ਸੋਚੀ। ਪਰ ਕਿਹੜਾ ਬੰਦਾ ਮੰਨਦਾ? ਆਪਾਂ ਤੇ ਮਾੜਾ ਬੋਲਣ ਵਾਲੇ ਲੱਭ ਕੇ ਰੱਖਣੇ ਨੇ, ਆਪਾਂ ਤੇ ਗੱਲ ਹੀ ਲੱਭ, ਯਾਰ ਹੀ ਉਹਨੂੰ ਬਣਾਉਣਾ ਜਿਹੜਾ 10 5 7 10 ਦੀਆਂ ਸੁਣਾਵੇ। ਅਸੀਂ ਤੇ ਦੋਸਤ ਹੀ ਉਹਨੂੰ ਬਣਾਉਂਦੇ ਆ। ਜਿਹੜਾ ਬੰਦਾ ਰੱਬ ਦੀ ਗੱਲ ਕਰੇ ਉਹ ਤੇ ਵੈਸੇ ਹੀ ਨਹੀਂ ਚੰਗਾ ਲੱਗਦਾ ਸਾਨੂੰ। ਜਿੰਨਾ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਸਾਡੜੇ ਸੇਈ। ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਮਿੱਤਰ ਉਹ ਬਣਾਉਣੇ ਚਾਹੀਦੇ ਚੱਜ ਦੀ ਗੱਲ ਕਰਨ, ਦੁਰਮਤ ਮਾੜੀ ਮਤ ਛਡਾਣ ਸਾਡੀ। ਸੋ ਗੁਰਮੁਖ ਸੌ ਕਰ ਦੋਸਤੀ, ਸਤਿਗੁਰ ਸੌ ਲਾਏ ਚਿੱਤ। ਗੁਰਮੁਖਾਂ ਨਾਲ ਦੋਸਤੀ ਪਾਓ, ਸਤਿਗੁਰੂ ਨਾਲ ਚਿੱਤ ਲੱਗੇਗਾ ਫਿਰ। ਮਨਮੁਖ ਸੌ ਕਰ ਦੋਸਤੀ, ਸੁਖ ਕੇ ਪੁੱਛੈ ਮਿੱਤ। ਕਹਿੰਦੇ ਮਨਮੁਖਾਂ ਨਾਲ ਦੋਸਤੀ ਪਾ ਕੇ ਸੁੱਖ ਲੱਭਣਾ, ਮਨਮੁਖਾਂ ਨਾਲ ਦੋਸਤੀ ਪਾ ਕੇ ਆਨੰਦ ਆ ਸਕਦਾ ਕਿਤੇ? ਐਵੇਂ ਹੀ ਸਾਰਾ ਦਿਨ ਗੱਲਾਂ ਪੁੱਠੀਆਂ ਪੁੱਠੀਆਂ ਕਰ ਕਰਕੇ ਤੇ ਤੈਨੂੰ ਲੱਗਦਾ ਤੂੰ ਸ਼ਾਂਤ ਹੋ ਜਾਏਗਾ। ਸ਼ਾਂਤ ਹੋਣ ਲਈ ਸ਼ਾਂਤ ਡਿਸਕਸ਼ਨ ਕਰਨੀ ਪੈਣੀ। ਉਹਨਾਂ ਲੋਕਾਂ ਦੀ ਸੰਗਤ ਵਿੱਚ ਬੈਠੋ, ਸੋਹਬਤ ਵਿੱਚ ਬੈਠੋ, ਆਨੰਦ ਆਵੇ, ਜ਼ਿੰਦਗੀ ਸੋਹਣੀ ਬਣੇ। ਵਿਚਾਰ ਚਰਚਾ ਕਿੱਦਾਂ ਦੀ ਕਰਦੇ ਹੋ, ਉਦਾਂ ਦੀ ਬਣੋਗੇ। ਸਵੇਰ ਤੋਂ ਸ਼ਾਮ ਤੁਹਾਡੀ ਵਿਚਾਰ ਚਰਚਾ ਕਿੱਦਾਂ ਦੀ ਹੁੰਦੀ ਦੱਸੋ। ਮੈਨੂੰ ਨਾ ਦੱਸੋ, ਆਪਣੇ ਮਨ ਨੂੰ ਦੱਸੋ, ਪੁੱਛੋ ਤੁਹਾਡੀ ਸਵੇਰ ਤੋਂ ਸ਼ਾਮ ਤੱਕ ਵਿਚਾਰ ਚਰਚਾ ਕਿੱਦਾਂ ਦੀ ਕਰਦੇ ਹੋ, ਗੱਲਾਂ ਬਾਤਾਂ ਕਿੱਦਾਂ ਦੀਆਂ ਕਰਦੇ ਹੋ? ਕੱਲ ਦੱਸੋ ਕਿਵੇਂ ਦੀਆਂ ਗੱਲਾਂ ਬਾਤਾਂ ਕੀਤੀ ਸਾਰਾ ਦਿਨ, ਦੁਪਹਿਰੇ ਕਿੱਥੇ ਸੀ, ਸਵੇਰੇ ਕਿਵੇਂ ਦੀ ਗੱਲਬਾਤ ਹੋਈ ਸੀ, ਦੁਪਹਿਰੇ ਕਿੱਦਾਂ ਦੀਆਂ ਗੱਲਾਂ ਕਰਦੇ ਸੀ, ਸ਼ਾਮ 'ਚ ਕਿੱਥੇ ਬੈਠੇ ਸੀ, ਕੀ ਕੀ ਗੱਲਾਂ ਹੋਈਆਂ, ਰਾਤ ਕਿੱਦਾਂ ਡਿਸਕਸ਼ਨ ਹੋਈ ਸੀ, ਪਰਸੋਂ ਲਿਆਓ ਕਰੋ ਚੇਤਾ, ਪਰਸੋਂ ਕਿਵੇਂ ਸੀ, ਚੌਥੇ ਕਿਵੇਂ ਸੀ, ਪੰਜਵੇਂ ਕਿਵੇਂ। ਜਿੱਦਾਂ ਦੀ ਡਿਸਕਸ਼ਨ ਕਰਦੇ ਹੋ, ਵਿਚਾਰਾਂ ਕਰਦੇ ਹੋ, ਉਦਾਂ ਦੀ ਹੋ ਤੁਸੀਂ ਫਿਰ। ਕਿਸੇ ਦਾ ਕੀ ਕਸੂਰ ਹੈ? ਬਿਮਾਰ ਵਿਚਾਰਾਂ ਕਰ ਕਰਕੇ ਬਿਮਾਰ ਹੀ ਹੋਵੋਗੇ। ਤੰਦਰੁਸਤ ਵਿਚਾਰਾਂ ਕਰੋ, ਤੁਹਾਡੇ ਅੰਦਰ ਤੰਦਰੁਸਤੀ ਆਵੇ, ਤੁਹਾਡਾ ਮਨ ਤੰਦਰੁਸਤ ਹੋਵੇ, ਤੁਹਾਡਾ ਤਨ ਤੰਦਰੁਸਤ ਹੋਵੇ। ਹੈਲਦੀ ਡਿਸਕਸ਼ਨ ਕਰੋ, ਚੰਗੀ ਡਿਸਕਸ਼ਨ ਕਰੋ, ਚੰਗਿਆਂ 'ਚ ਬੈਠੋ, ਚੰਗੀ ਗੱਲਬਾਤ ਕਰੋ। ਮਾੜਾ ਬੰਦਾ ਉਹਦੇ ਤੇ ਗੁਰੂ ਸਾਹਿਬ ਤੇ ਕਹਿੰਦੇ ਐ ਕਿ ਸਾਹਮਣੇ ਆ ਰਿਹਾ ਕਬੀਰ, ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਕਹਿੰਦੇ ਭੱਜ ਜਿਆ ਕਰ ਉਹਦੇ ਵੇਖ ਕੇ ਵੀ ਉਹ ਤੁਰਿਆ ਆਉਂਦਾ, ਇਹਨੇ ਗੱਲ ਤੋਰ ਲੈਣੀ, ਚਲੋ ਚੱਲੀਏ।
ਇਹਦੇ ਤੋਂ ਲੈਣਾ ਕੀ ਹੈ? ਪਰ ਸਾਡੇ ਆੜੀ ਹੋਈ ਉਹ ਨਹੀਂ। ਸਾਡੇ ਦੋਸਤ ਫਰੈਂਡ ਸਰਕਲ ਸਾਡਾ ਉਹ ਹੈ ਜਿਹੜਾ ਸਾਰੀ ਦੁਨੀਆ ਦੀਆਂ ਪੁੱਠੀਆਂ ਖਬਰਾਂ ਸੁਣਾਵੇ। ਕਈਆਂ ਨੂੰ ਤਾਂ ਕਹਾਂਗੇ ਗੱਲ ਬਹੁਤ ਸੋਹਣੀ ਸੁਣਾਉਂਦਾ ਨਾ, ਜਦੋਂ ਐ ਲਾ ਕੇ ਪੂਰੀ ਸਾਖੀ ਬਣਾ ਦਿੰਦਾ, ਉਹਨਾਂ ਨੂੰ ਨਜ਼ਾਰਾ ਆਉਂਦਾ ਉਹਨਾਂ ਗੱਲਾਂ 'ਚ। ਸਾਨੂੰ ਤੇ ਸਵਾਦ ਹੀ ਬਹੁਤ ਆਉਂਦਾ। ਕਿਸੇ ਦੀ ਧੀ ਦੀ ਗੱਲ, ਕਿਸੇ ਦੀ ਨੂੰਹ ਦੀ ਗੱਲ, ਕਿਸੇ ਦੇ ਪੁੱਤ ਦੀ ਗੱਲ। ਫਿਰ ਬਿਮਾਰ ਗੱਲਾਂ ਕਰ ਕਰਕੇ ਬਿਮਾਰ ਹੀ ਹੋਣਾ ਹੈ। ਕਿਹੜੀ ਤੰਦਰੁਸਤੀ ਭਾਲਦੇ ਹੋ ਤੁਸੀਂ? ਹੋ ਕਿਵੇਂ ਜਾਓਗੇ ਤੰਦਰੁਸਤ? ਮਨ ਬਿਮਾਰ ਹੈ, ਤਨ ਵੀ ਰੋਗੀ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਚੰਗੀ ਭਾਖਿਆ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਚੰਗੀ ਭਾਖਿਆ, ਚੰਗੇ ਵਿਚਾਰ, ਚੰਗੀਆਂ ਗੱਲਾਂ ਸੁਣੋ, ਸਮਝੋ, ਜ਼ਿੰਦਗੀ ਬਦਲੇ, ਜ਼ਿੰਦਗੀ 'ਚ ਚੇਂਜ ਆਵੇ। ਉੱਥੇ ਹੀ ਮੁੜ ਮੁੜ ਕਹਿੰਦੇ ਬੱਕਰੀ ਬੋਹੜ ਥੱਲੇ, ਮੁੜ ਮੁੜ ਬੱਕਰੀ ਬੋਹੜ ਥੱਲੇ, ਮੁੜ ਮੁੜ ਬੱਕਰੀ ਬੋਹੜ ਥੱਲੇ। ਲੋਕਾਂ ਨੇ ਪਿੰਡ ਛੱਡ ਦਿੱਤੇ ਨੇ, ਚੁਗਲੀਆਂ ਪਿੰਡਾਂ ਵਾਲੀਆਂ ਉਵੇਂ ਹੀ ਕਰਦੇ ਨੇ। ਅਮਰੀਕਾ ਜਾ ਕੇ ਸਾਡਾ ਜੀ ਨਹੀਂ ਲੱਗਦਾ, ਕੈਨੇਡਾ ਸਾਡਾ ਜੀ ਨਹੀਂ ਲੱਗਦਾ। ਕੀ ਹੈ ਭਲਾ? ਬਾਥਰੂਮ ਚੰਗਾ ਹੈ, ਬੈੱਡ ਚੰਗਾ ਹੈ, ਕਮਰਾ ਚੰਗਾ ਹੈ। ਤੈਨੂੰ ਅਸਲ 'ਚ ਚੁਗਲੀਆਂ ਵਾਲਾ ਨਹੀਂ ਲੱਭਦਾ ਉੱਥੇ ਕੋਈ। ਅਮਰੀਕਾ ਜਿੰਨੀਆਂ ਬੀਬੀਆਂ ਕੈਨੇਡਾ ਤੰਗ ਹੁੰਦੀਆਂ ਨੇ, ਚੁਗਲੀਆਂ ਵਾਲੀਆਂ ਇੱਥੇ ਰਹਿ ਜਾਂਦੀਆਂ ਨੇ, ਇਹ ਉੱਥੇ ਚਲੀਆਂ ਜਾਂਦੀਆਂ। ਫਿਰ ਹੁਣ ਕਰਨ ਕੀ? ਬੰਦਿਆਂ ਨੂੰ ਤਾਸ਼ ਦਾ ਸਵਾਦ ਨਹੀਂ ਹੈ, ਤਾਸ਼ ਦੇ ਨਾਲ ਜਿਹੜੀਆਂ ਗੱਲਾਂ ਨੇ ਉਹਦਾ ਸਵਾਦ। ਚਸਕਾ ਪੈ ਗਿਆ, ਉਹਦੀ ਆਦਤ ਪੈ ਗਈ। ਹੁਣ ਕੀ ਕਰੋਗੇ ਤੁਸੀਂ? ਚੰਗੀ ਗੱਲ ਵਿਚਾਰ ਚਰਚਾ ਨਾ ਹੋਣ ਕਰਕੇ ਜ਼ਿੰਦਗੀ ਬੇਰਸੀ ਤੇ ਫਿੱਕੀ ਹੋਣ ਲੱਗ ਜਾਂਦੀ ਹੈ। ਉਵੇਂ ਹੀ ਬਣ ਜਾਂਦੀ ਹੈ ਲਾਈਫ, ਜਿੱਦਾਂ ਦੇ ਵਿਚਾਰ ਸੁਣਦੇ ਹੋ। ਬਾਣੀ ਨਹੀਂ ਸੁਣਨੀ, ਗਾਣੇ ਸੁਣਨੇ। ਕਦੇ ਉਹਦਾ ਗਾਣਾ ਲਾ ਲੈ, ਕਦੇ ਮਿਊਜ਼ਿਕ ਚਾਹੀਦਾ, ਤੁਸੀਂ ਘੰਟਾ ਸੁਣ ਲਓ, ਚਲੋ ਦਿੱਤਾ ਟਾਈਮ, ਇੱਕ ਗਾਣਾ ਸੁਣ ਲਿਆ, ਦੋ ਸੁਣ ਲਏ, ਬਾਕੀ ਤੇ ਤੂੰ ਚੱਜ ਦੀਆਂ ਗੱਲਾਂ ਸੁਣ ਨਾ। ਤੇ ਤੇਰਾ ਤੇ ਇੱਥੋਂ ਗੱਡੀ ਤੁਰਨੀ ਹੈ, ਘਰੋਂ ਤੁਰਿਆ ਇੱਥੇ ਤੱਕ ਗਾਣੇ, ਇੱਥੋਂ ਜਾਂਦੇ ਆ ਵਾਪਸੀ ਤੇ ਗਾਣੇ, ਆਹ ਲਾ ਲੈ, ਉਹ ਲਾ ਲੈ, ਆਹ ਚੱਕ ਲੈ, ਧਰ ਲੈ, ਚੱਲੀ ਜਾਂਦੀ ਹੈ ਬਸ। ਫਿਰ ਉਥਲ ਪੁੱਥਲ ਦਿਮਾਗ 'ਚ ਵੀ ਮੱਚ ਜਾਂਦੀ ਹੈ। ਫਿਰ ਕਹਿੰਦੇ ਸ਼ਾਂਤੀ ਨਹੀਂ ਆਉਂਦੀ, ਆਵੇ ਕਿੱਥੋਂ? ਆਲਾ ਦੁਆਲਾ ਚੇਂਜ ਕਰੋ, ਆਪਣੇ ਆਪ ਨੂੰ ਬਦਲੋ। ਕੀ ਸੁਣਦੇ ਹੋ, ਕੀ ਪੜ੍ਹਦੇ ਹੋ, ਕੀ ਬੋਲਦੇ ਹੋ, ਕਿੱਦਾਂ ਦੀ ਗੱਲਬਾਤ ਕਰਦੇ ਹੋ, ਸਾਰਾ ਕੁਝ ਮੈਟਰ ਕਰਦਾ ਹੈ, ਸਾਰਾ ਕੁਝ ਹੀ ਮੈਟਰ ਕਰਦਾ ਹੈ।
ਇਹ ਸਾਰਾ ਕੁਝ ਮਾਇਨੇ ਰੱਖਦਾ ਤੁਹਾਡੀ ਜ਼ਿੰਦਗੀ ਵਿੱਚ, ਮਾਇਨੇ ਰੱਖਦੀਆਂ ਇਹ ਚੀਜ਼ਾਂ। ਬੜੀ ਕੀਮਤ ਹੈ ਇਹਨਾਂ ਚੀਜ਼ਾਂ ਦੀ, ਇਹਨਾਂ ਚੀਜ਼ਾਂ ਦੀ ਬੜੀ ਵੈਲਿਊ ਸੀ, ਬੜੀਆਂ ਮਹਿੰਗੀਆਂ ਚੀਜ਼ਾਂ ਸੀ। ਤੂੰ ਸਸਤਾ ਸੌਦਾ ਖਰੀਦ ਖਰੀਦ ਕੇ ਖੁਦ ਸਸਤਾ ਬਣ ਗਿਆ। ਬੰਦਾ ਸਸਤਾ ਹੋ ਗਿਆ ਸਸਤੀਆਂ ਚੀਜ਼ਾਂ ਖਰੀਦ ਖਰੀਦ ਕੇ। ਪਰ ਜੇ ਮਹਿੰਗੇ ਵਿਚਾਰ ਪੜ੍ਹਦਾ ਸੁਣਦਾ ਫਿਰ ਤੇਰੀ ਵੀ ਕੀਮਤ ਪੈਂਦੀ, ਤੂੰ ਮਹਿੰਗਾ ਹੁੰਦਾ। ਵਧੀਆ ਵਿਚਾਰ ਤੇਰੇ ਕੋਲ ਹੁੰਦੇ, ਤੂੰ ਮਹਿੰਗਾ ਹੁੰਦਾ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤੋ ਮੇਰੇ ਮਨ ਭਇਆ ਨਿਦਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਆ ਖਜ਼ਾਨਾ ਹੁੰਦਾ। ਹਮ ਧਨਵੰਤ ਭਾਗਟ ਸੱਚ ਨਾਏ, ਤਾਂ ਤੂੰ ਵੀ ਧਨਵੰਤ ਹੁੰਦਾ, ਭਾਗਾਂ ਵਾਲਾ ਹੁੰਦਾ, ਭਾਗਾਂ ਭਰੀਆਂ ਵਿਚਾਰਾਂ ਤੇਰੇ ਕੋਲ ਹੁੰਦੀਆਂ, ਧਨਵੰਤ ਹੁੰਦਾ। ਆ ਖਜ਼ਾਨੇ ਦੇ ਨਾਲ ਜਿਹਨੂੰ ਕਹਿੰਦੇ ਆ ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਉਹਨਾਂ ਦਾ ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕੰਮ ਆ। ਹੁਣ ਅਸੀਂ ਕਹਿੰਦੇ ਆ ਵੀ ਬੜੇ ਵਧੀਆ ਭਾਗ ਸੀ, ਕੰਮ ਚੰਗਾ ਸੀ, ਪਰਉਪਕਾਰੀ ਸੀ। ਅਸੀਂ ਸੰਤਾਂ ਦੀ ਗੱਲ ਕਰਦੇ ਆ ਤੇ ਮੈਨੂੰ ਦੱਸੋ ਕਿੱਦਣ ਉਹ ਬਹਿ ਕੇ ਚੁਗਲੀਆਂ ਕਰ ਰਹੇ ਹੁੰਦੇ ਸੀ ਸਾਡੇ ਵਾਂਗੂ? ਕਿੱਦਣ ਉਹਨਾਂ ਦੇ ਨਾਲ 4 ਘੰਟੇ ਸ਼ਾਮ ਨੂੰ ਕੋਈ ਬੰਦਾ ਬਹਿ ਕੇ ਤੇ ਦੁਨੀਆ ਦੀਆਂ ਗੱਲਾਂ ਕਰ ਰਿਹਾ? ਇੱਕ ਦਿਨ ਨਹੀਂ, ਇੱਕ ਘੰਟਾ ਨਹੀਂ, ਇੱਕ ਮਿੰਟ ਨਹੀਂ। ਤਾਂ ਭਾਗਾਂ ਵਾਲੇ ਸੀ ਉਹ। ਇੱਕ ਗੱਲ ਨਹੀਂ ਕੋਈ, ਇੱਕ ਗੱਲ, ਇੱਕ ਮਿੰਟ ਵੀ ਨਹੀਂ ਖਰਾਬ ਹੋਣ ਦਿੱਤਾ ਆਪਣੀ ਜ਼ਿੰਦਗੀ ਦਾ। ਤਾਂ ਭਾਗਾਂ ਵਾਲੇ ਨੇ ਨਾ ਫਿਰ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢਲਾਵਾਂ, ਚਰਨ ਧੂੜ ਮੁਖ ਲਾਈ। ਚਰਨ ਧੂੜ ਮੁਖ ਲਾਈਏ ਜਿਨ੍ਹਾਂ ਦੀ ਜ਼ਿੰਦਗੀ ਚੰਗੀ, ਜਿਨ੍ਹਾਂ ਦੀ ਸੰਗਤ ਚੰਗੀ, ਜਿਨ੍ਹਾਂ ਦੀ ਸੋਹਬਤ ਚੰਗੀ, ਜਿਨ੍ਹਾਂ ਦੇ ਵਿਚਾਰ ਚੰਗੇ, ਉਹਨਾਂ ਦੀ ਚਰਨ ਧੂੜ ਮੱਥੇ ਲਾਈਏ। ਸਾਨੂੰ ਵੀ ਅਕਲ ਮਿਲੇ, ਉਹਨਾਂ ਦੀ ਸੰਗਤ ਮਿਲੇ, ਕੋਈ ਮਾੜੀ ਮੋਟੀ ਅਸੀਂ ਵੀ ਚੱਜ ਦੀ ਗੱਲਬਾਤ ਕਰਨ ਲੱਗ ਜਾਈਏ। ਤਾਂ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ, ਜੇ ਕੋਈ ਤਰੱਕੀ ਚਾਹੁੰਦੇ ਹੋ ਟੋਕ ਦਿਆ ਕਰੋ ਜਿਹੜਾ ਬੰਦਾ ਬਕਵਾਸ ਕਰੇਗਾ ਆਲੇ ਦੁਆਲੇ। ਚੁੱਪ ਕਰ ਜਾ, ਮੇਰੇ ਨਾਲ ਯਾਰ ਇਹ ਗੱਲ ਹੈ ਕੋਈ ਕਰਨ ਵਾਲੀ, ਅਗਲੇ ਦੇ ਘਰ ਦਾ ਪੰਗਾ ਹੈ, ਆਪੇ ਨਿਬੇੜਦਾ ਰਹੇਗਾ, ਮੇਰੇ ਹੱਥ ਜੁੜੇ, ਤੂੰ ਚੱਲ। ਟੋਕਣਾ ਸ਼ੁਰੂ ਕਰੋ ਜੇ ਬਚਣਾ ਹੈ। ਸਵੇਰ ਤੋਂ ਸ਼ਾਮ ਤੱਕ ਕਿੱਦਾਂ ਦੇ ਵਿਚਾਰ ਸੁਣੇ ਸੀ, ਸੌਣ ਤੋਂ ਪਹਿਲਾਂ ਸੋਚਿਆ ਕਰੋ। ਸਵੇਰ ਤੋਂ ਸ਼ਾਮ ਤੱਕ ਕਿੱਦਾਂ ਦੀਆਂ ਗੱਲਾਂ ਸੁਣਦੇ ਰਹਿੰਦੇ ਆ, ਵਿਚਾਰ ਕਿੱਦਾਂ ਦੇ ਸੁਣਦੇ ਤੁਸੀਂ, ਇਹ ਵੇਖਣਾ। ਤੁਹਾਨੂੰ ਕੋਈ ਰੋਕਦਾ ਨਹੀਂ। ਤੁਸੀਂ ਮੂਵੀ ਵੇਖਣੀ ਘੰਟਾ ਵੇਖ ਲਓ, ਤੁਸੀਂ ਸੀਰੀਜ਼ ਵੇਖਣੀ ਘੰਟਾ ਨਾਟਕ ਵੇਖੋ, ਕੋਈ ਰੋਕਦਾ ਨਹੀਂ। ਪਰ ਬਾਕੀ ਚੀਜ਼ਾਂ ਵਾਸਤੇ ਵੀ ਟਾਈਮ ਕੱਢ ਕੇ ਰੱਖਣਾ। ਆ ਬਿੱਗ ਬੌਸ ਸਟਾਰਟ ਹੋ ਜਾਂਦਾ ਹੁੰਦਾ, ਠੰਡ ਜਿਹੀ 'ਚ ਹੋ ਗਿਆ ਸ਼ੁਰੂ ਕਿ ਹੋਣਾ ਹੋ ਜਾਂਦਾ ਨਾ ਸਿਆਲਾਂ ਜਿਹਾਂ 'ਚ, ਤੇ ਲੋਕ ਉਹਦੇ 'ਚ ਵੇਖੀ ਜਾਣਗੇ ਸਾਰਾ ਦਿਨ ਵੀ ਇਹ ਕੀ ਲੜ ਰਹੇ ਨੇ, ਕੀ ਕਰਦੇ ਨੇ, ਉਹਨਾਂ ਦੇ ਘਰ 'ਚ ਨਿਗਾਹ ਰੱਖਣਗੇ। ਤਰੱਕੀ ਤਰੁੱਕੀ ਤੇ ਕੋਈ ਉਹਦੇ ਚੋਂ ਚੱਜ ਦੀ ਚੀਜ਼ ਤੇ ਕੋਈ ਕੋਈ ਸਿੱਖਦਾ ਵੀ ਕਿੱਦਾਂ ਦੀਆਂ ਪਰਸਨੈਲਿਟੀਜ਼ ਹੁੰਦੀਆਂ ਨੇ, ਬੰਦੇ ਦਾ ਪਤਾ ਲੱਗਦਾ। ਪਰ ਨਹੀਂ ਤੇ ਬਸ ਅਸੀਂ ਤੇ ਨਿਗਾਹ ਹੀ ਰੱਖਦੇ ਹਾਂ। ਝਾਤੀਆਂ ਮਾਰ ਲਓ ਲੋਕਾਂ ਦੇ ਘਰਾਂ ਵਿੱਚ, ਆਪਣੇ ਘਰ 'ਚ ਕੀ ਹੋ ਰਿਹਾ ਲੋਕ ਘੱਟ ਵੇਖਦੇ ਆ, ਗੁਆਂਢੀ ਦੇ ਘਰ ਨਿਗਾਹ ਜ਼ਿਆਦਾ ਰੱਖਦੇ ਆ, ਇਹਦੇ ਘਰ 'ਚ ਕਿਵੇਂ ਚੱਲ ਰਿਹਾ ਹੈ। ਕਿਉਂਕਿ ਆਪਣੇ ਘਰ 'ਚ ਕੀ ਹੋ ਰਿਹਾ ਇਹਦਾ ਨਹੀਂ ਮਸਲਾ, ਗੁਆਂਢੀ ਦੇ ਕਿੱਦਾਂ, ਚਾਚੇ ਦੇ ਕਿੱਦਾਂ, ਤਾਏ ਦੇ ਕਿੱਦਾਂ, ਭੂਆ ਦੇ ਕਿੱਦਾਂ, ਸਾਰਿਆਂ 'ਚ ਨਿਗਾਹ ਰੱਖਣੀ ਹੈ। ਫੇਰ ਕਹਿੰਦੇ ਆ ਮਨ ਟਿਕਦਾ ਨਹੀਂ, ਇੰਨੇ ਥਾਵਾਂ ਤੇ ਤਾਂ ਸਵੇਰੇ ਭੇਜ ਕੇ ਹਟੇ ਆ, ਟਿਕੇ ਕੀ? ਇਹ ਖਿਲਾਰਿਆ ਕਿਹਨੇ ਸੀ ਭਲਾ? ਪਹਿਲਾਂ ਟਿਕਣ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਖਿਲਾਰਨ ਦੀ ਕਰੋ। ਟਿਕਾਉਣ ਨੂੰ ਕਹਿੰਦਾ ਮੈਂ ਟਿਕਾਵਾਂ, ਹਨਾ, ਵੀ ਮੇਰਾ ਮਨ ਟਿਕਾ ਦਿਓ ਜੀ, ਤੇ ਖਿਲਾਰਿਆ ਕਿਹਨੇ ਸੀ? ਇਹਦੇ ਤੇ ਗੱਲ ਕਰ ਪਹਿਲਾਂ, ਟਿਕਾਣ ਦੀ ਗੱਲ ਫੇਰ ਕਰਾਂਗੇ, ਪਹਿਲਾਂ ਤੂੰ ਇਹ ਦੱਸ ਵੀ ਖਿਲਾਰਿਆ ਕਿਵੇਂ ਸੀ? ਇਹ ਤੇ ਚੰਗਾ ਭਲਾ ਸੀ, ਖਿਲਾਰਿਆ ਤੇ ਤੂੰ ਐ। ਸਵੇਰੇ ਹੀ ਖਿਲਾਰਨ ਬਹਿ ਜਾਣਾ ਲੈ ਕੇ ਫੋਨ, ਕਦੇ ਉਹਦੇ ਨਾਲ ਗੱਲ ਕਰ, ਕਦੇ ਉਹਦੇ ਨਾਲ ਕਰ, ਕਦੇ ਉਹਦੇ ਨਾਲ ਕਰ, 2-2 ਘੰਟੇ ਖਿਲਾਰਨ ਤੇ ਤੂੰ ਲਾਵੇਂ। ਫਿਰ ਭਾਈ ਸਾਹਿਬ ਜੀ ਟਿਕਾਵੋ, ਕਿਰਪਾ ਕਰੋ, ਕੋਈ ਮਨ ਟਿਕੇ ਲੈ ਮੈਂ ਟਿਕਾਵਾਂ, ਜੁੱਤੀ ਨਾ ਲਾਹ ਲਏ ਬੰਦਾ ਫਿਰ ਵੀ ਤੂੰ ਖਿਲਾਰਨ ਵਾਲਾ ਕੰਮ ਕਰਦਾ। ਪਹਿਲਾਂ ਪਹਿਲਾਂ ਬੜਾ ਟਿਕਿਆ ਸੀ, ਹੁਣ ਫੇਰ ਖਿੱਲਰ ਗਿਆ। ਹੁਣ ਦੱਸ ਵੀ ਮੈਂ ਤੇਰੇ ਰੱਸੀਆਂ ਬੰਨ੍ਹਦਾ ਫਿਰਾਂ, ਇਕੱਠਾ ਕਰਦਾ ਰਾਂ ਤੇਰੇ ਮਨ ਨੂੰ, ਮੈਂ ਰੱਬ ਲੱਜ ਪਾ ਦਿਆਂ ਮੈਂ। ਤੂੰ ਆਪ ਟਿਕਾ ਆਪਣਾ ਮਨ, ਖਿਲਾਰਿਆ ਨਾ ਕਰੋ। ਇਹ ਖਿਲਰਿਆ ਰਾਸ ਨਹੀਂ ਆਉਣਾ। ਸਰੀਰ ਤੇ ਖਿੱਲਰਦਾ ਹੀ ਖਿੱਲਰਦਾ ਹੀ ਹੈ ਨਾ, ਏਜ ਦੇ ਹਿਸਾਬ ਨਾਲ ਸਰੀਰ ਐਂ ਜਾਂਦਾ, ਮੂੰਹ ਵੱਡਾ ਸਾਰਾ ਹੋਈ ਜਾਂਦਾ, ਜਿਵੇਂ ਜਿਵੇਂ ਏਜ ਵਧੇਗੀ ਨਾ ਬੰਦਾ ਖਿੱਲਰ ਜਾਂਦਾ ਐ। ਜਿਵੇਂ ਜਿਵੇਂ ਮੰਨ ਲਓ ਤੁਸੀਂ 30 ਟੱਪਣਾ, ਥੋੜ੍ਹੇ ਥੋੜ੍ਹੇ ਚੌੜੇ ਜੇ ਹੋਣ ਲੱਗ ਜਾਣਾ, ਫਿਰ 35 ਹੋਰ ਚੌੜਾ ਜਿਹਾ ਖਿੱਲਰੀ ਜਾਏਗਾ, 40 ਤੋਂ ਬਾਅਦ ਹੋਰ ਖਿੱਲਰ ਜਾਏਗਾ, 50 ਤੋਂ ਬਾਅਦ ਹੋਰ ਖਿੱਲਰ, ਐ ਜਿਵੇਂ ਬੰਦਾ ਲਮਕਣ ਜੇ ਲੱਗ ਜਾਂਦਾ। ਸਰੀਰ ਤੇ ਖਿੱਲਰਿਆ ਫੇਰ ਵੀ ਚੱਲ ਜੂ, ਤੇਰਾ ਮਨ ਖਿੱਲਰਿਆ ਨਹੀਂ ਚੱਲਣਾ। ਮਨ ਵੀ ਨਾਲ ਹੀ ਖਿਲਾਰੀ ਤੁਰਿਆ ਜਾਂਦਾ। ਇਹਨੂੰ ਖਿਲਾਰੋ ਨਾ, ਇਹਨੂੰ ਠੀਕ ਕਰੋ। ਕਿਸੇ ਨੇ ਨਹੀਂ ਕਰਨਾ, ਤੂੰ ਕਰਨਾ। ਤੇਰਾ ਮਨ ਹੈ, ਤੂੰ ਕਰਨਾ। ਖਿਲਾਰਿਆ ਤੂੰ ਆਪੇ, ਗੰਦ ਤੂੰ ਪਾਇਆ ਤੇ ਚੱਕਣਾ ਵੀ ਤੈਨੂੰ ਆਪ ਪੈਣਾ। ਬਾਹਰ ਚਾਹ ਰੋੜ੍ਹ ਦੇਣਾ, ਘਰ ਆ ਚੱਕ ਲਈਂ ਮਾੜਾ ਜਿਹਾ, ਗਲਾਸ ਟੁੱਟ ਗਿਆ ਚੱਕ ਲਈਂ, ਖਲਾਰਾ ਪਾ ਕੇ ਗੰਦ ਪਾ ਕੇ ਘਰ ਵਾਲੀ ਨੂੰ ਆਵਾਜ਼ ਮਾਰਦਾ ਚੱਕ ਲਈਂ। ਜਿਹੜਾ ਤੇਰੇ ਅੰਦਰ ਗੰਦ ਪਾਇਆ ਇਹ ਘਰ ਵਾਲੀ ਨਹੀਂ ਚੱਕ ਸਕਦੀ, ਬੱਚੇ ਨਹੀਂ ਚੱਕ ਸਕਦੇ, ਤੂੰ ਚੱਕੇਂਗਾ।
ਇਹ ਕਿਸੇ ਨੇ ਨਹੀਂ ਚੱਕਣਾ। ਸੰਗਤ ਮਾੜੀ ਕੀਤੀ ਸੀ, ਹੁਣ ਸੰਗਤ ਚੰਗੀ ਕਰਨ ਲੱਗ ਜਾ, ਬਸ ਰਹਿਣ ਦੇ ਜੋ ਪਿਆ, ਤੂੰ ਚੰਗੀ ਸੰਗਤ ਕਰਨ ਲੱਗ ਜਾ। ਘਰ ਜੇ ਤੂੰ ਕਹੇ ਨਾ ਵੀ ਘਰ ਜਿੰਨਾ ਤੂੰ ਗੰਦ ਪਾਈ ਫਿਰਦਾ ਇਹਨੂੰ ਸਾਫ਼ ਕਰ ਲੇਗਾ, ਇਹ ਸਾਫ਼ ਨਹੀਂ ਹੋਣਾ ਨਾ, ਤੈਨੂੰ ਘਰ ਹੀ ਬਦਲਣਾ ਪੈਣਾ। ਨਵੇਂ 'ਚ ਚੱਲ, ਆਲਾ ਦੁਆਲਾ ਪੂਰਾ ਬਦਲ, ਫਰੈਂਡ ਸਰਕਲ ਬਦਲ, ਦੋਸਤ ਬਦਲ, ਪੋਜ਼ੀਟਿਵ ਬੰਦਿਆਂ 'ਚ ਬੈਠਿਆ ਕਰ। ਜਿੰਨੇ YouTube channel ਭੈੜੇ ਸਬਸਕ੍ਰਾਈਬ ਕੀਤੇ ਨੇ ਸਭ ਬੰਦ ਕਰ, ਨਵੇਂ ਚੇਂਜ ਕਰ, ਹਰ ਚੀਜ਼ ਬਦਲ, ਆਲਾ ਦੁਆਲਾ ਪੂਰਾ ਬਦਲ, ਫੇਰ ਬਦਲੇਗਾ। ਓਨਾ ਚਿਰ ਨਹੀਂ ਬਦਲ ਸਕਦਾ। ਨਵੇਂ ਥਾਂ ਤੇ ਮੂਵ ਹੋ ਜਾਓ, ਫਿਰ ਬਚੋਗੇ, ਫਿਰ ਸਾਰਾ ਕੁਝ ਬਦਲ ਜਾਏਗਾ। ਗੱਲਾਂ ਪੁਰਾਣੀਆਂ ਛੱਡਤੀਆਂ, ਪੁਰਾਣੇ ਦੋਸਤ ਛੱਡਤੇ, ਪੁਰਾਣੀਆਂ ਗੱਲਾਂ ਛੱਡਤੀਆਂ, ਚੰਗੇ ਬੰਦਿਆਂ ਦੀ ਸੰਗਤ ਵਿੱਚ ਚਲੋ, ਵੇਖਿਓ ਨਾਲ ਦੀ ਨਾਲ ਹੀ ਚੰਗਿਆਈ ਸ਼ੁਰੂ ਹੋ ਜਾਂਦੀ ਹੈ। ਲੋਕ ਦੀਵਾਨ ਸੁਣ ਲੈਣਗੇ ਪਰ ਦੋਸਤ ਫਰੈਂਡ ਨਹੀਂ ਬਦਲਦੇ, ਕੈਂਪ ਲਾ ਲੈਣਗੇ, ਦੋਸਤ ਫਰੈਂਡ ਨਹੀਂ ਬਦਲਦੇ ਆਪਣੇ, ਉੱਥੇ ਹੀ ਫੇਰ ਚਲੇ ਜਾਣਗੇ। ਤੁਹਾਨੂੰ ਨਾਲ ਸਾਰਾ ਕੁਝ ਬਦਲਣਾ ਪੈਂਦਾ, ਤਾਂ ਜਾ ਕੇ ਰਿਜ਼ਲਟ ਨਿਕਲੇਗਾ। ਸੁਭਾਅ ਬਦਲਣਾ ਪੈਂਦਾ, ਆਦਤਾਂ ਬਦਲਣੀਆਂ ਪੈਂਦੀਆਂ।